Radio Dhamaal ਤੇ ਨਿੰਦਰ ਘੁਗਿਆਣਵੀ ਵੱਲੋਂ ਸਤਿ ਸ਼੍ਰੀ ਅਕਾਲ।
ਜਿਹੜੀ ਟੁਰਨ ਵੇਲੇ ਘਰੋਂ ਗਈ ਰੋਂਦੀ, ਉਹਨੂੰ ਮਾਂ ਨਾ ਚੁੱਪ ਕਰਾ ਸਕੀ।
ਦੋਸਤੋ, ਪਿਛਲੇ ਦਿਨੀ ਪੰਜਾਬੀ ਦੀ ਮਾਣਮੱਤੀ ਲੋਕ ਗਾਇਕਾ ਸਵਰਗੀ ਗੁਰਮੀਤ ਬਾਵਾ ਦੀ ਧੀ ਗਲੋਰੀ ਬਾਵਾ ਦੀ ਉਸ ਵੀਡੀਓ ਨੇ ਪੰਜਾਬੀ ਸੋਚਣ ਲਾ ਲਏ ਹੋਏ ਸਨ, ਜਿਹੜੇ ਪੰਜਾਬੀ ਗੁਰਮੀਤ ਬਾਵਾ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਅੰਤਾਂ ਦਾ ਸਤਿਕਾਰ ਤੇ ਮੋਹ ਹਮੇਸ਼ਾ ਦਿੰਦੇ ਰਹੇ। ਗੁਰਮੀਤ ਬਾਵਾ ਉੱਤੇ ਦੁਨੀਆ ਭਰ ਦੇ ਪੰਜਾਬੀ ਮਾਣ ਕਰਦੇ ਨੇ।
ਕੀ ਮੜਿਆ ਦੇ ਬੰਦਿਆ, ਤੇਰੀ ਆਖਰ ਹੋਣਾ ਮਿੱਟੀ, ਪਰ ਸੱਚੇ ਇਸ਼ਕ ਨੇ ਤਾਜ਼ਾ ਰਾਣਾ, ਦਾੜੀ ਹੋ ਜੇ ਚਿੱਟੀ। ਉਹ ਫਿਰ ਮੇਰੇ ਜੁਗਨੀ, ਫਿਰ ਮੇਰੇ ਜੁਗਨੀ ਕਹਿੰਦੀ ਆ, ਜਿਹੜੀ ਨਾਮ ਵਲੀ ਦਾ, ਜਿਹੜੀ ਨਾਮ ਸਾਈਂ ਦਾ ਲੈਂਦੀ।
ਗਲੋਰੀ ਬਾਵਾ ਆਪਣੀ ਮਾੜੀ ਆਰਥਿਕ ਹਾਲਤ ਤੇ ਉਹਨਾਂ ਦੀ ਕਿਰਾਏਦਾਰਾਂ ਵੱਲੋਂ ਦੱਬੀ ਦੁਕਾਨਾਂ ਜਿਹੜੀਆਂ, ਉਹਨਾਂ ਦਾ ਜ਼ਿਕਰ ਕਰਕੇ ਔਖੀ ਘੜੀ ਵਿੱਚ ਸਮਾਜ ਨੂੰ ਕੋਸਦੀ ਹੈ ਪੰਜਾਬ ਦੀ ਇਹ ਧੀ।
ਫਿਰ ਪਾਪਾ ਵੀ ਇੱਕ ਬਿਮਾਰੀ ਦੇ ਸ਼ਿਕਾਰ ਹੋਏ, ਉਹਨਾਂ ਨੂੰ ਬ੍ਰੇਨ ਟਿਊਮਰ ਹੋ ਗਿਆ। ਉਹਨਾਂ ਦੇ ਇਲਾਜ ਦੇ ਵਿੱਚ ਵੀ ਕਾਫੀ ਖਰਚਾ ਆਇਆ ਅਤੇ ਮੈਂ ਚੁੱਪ ਰਹੀ। ਪਰ ਹੁਣ ਜਦੋਂ ਗੱਲ ਆ ਜਾਂਦੀ ਹੈ ਕਿ ਮੇਰੇ ਕੋਲ ਰਿਹਾ ਕੁਛ ਨਹੀਂ, ਮੇਰਾ ਪਰਿਵਾਰ ਚਲਾ ਗਿਆ, ਬਸ ਛੋਟੇ ਛੋਟੇ ਬੱਚੇ ਰਹਿ ਗਏ ਨੇ ਮੇਰੇ। ਮੇਰੀ ਬੇਟੀ ਹੈ ਇੱਕ, ਮੇਰੀ ਛੋਟੀ ਸਿਸਟਰ ਦੀ ਬੇਟੀ ਹੈ, ਮੇਰੀ ਵੱਡੀ ਸਿਸਟਰ ਦੇ ਬੱਚੇ ਨੇ, ਉਹ ਸਭ ਮੇਰੇ ਕੋਲ ਨੇ ਅਤੇ ਉਹਨਾਂ ਦੇ ਪਾਲਣ ਪੋਸ਼ਣ ਵਾਸਤੇ ਫਿਰ ਮੈਨੂੰ ਪ੍ਰੋਬਲਮ ਫੇਸ ਕਰਨੀਆਂ ਪੈ ਰਹੀਆਂ ਸੀ ਹੁਣ।
ਗੁਰਮੀਤ ਬਾਵਾ ਨੂੰ ਮਰਨ ਉਪਰੰਤ ਭਾਰਤ ਸਰਕਾਰ ਨੇ ਪਦਮ ਵਿਭੂਸ਼ਣ ਨਾਲ ਸਨਮਾਨਿਤ ਕੀਤਾ ਸੀ। ਬਾਵਾ ਤੋਂ ਪਹਿਲਾਂ ਧੀ ਲਾਚੀ ਬਾਵਾ ਕੈਂਸਰ ਦੀ ਭਿਆਨਕ ਬਿਮਾਰੀ ਨਾਲ ਵਿਛੜੀ। ਬਾਵਾ ਤੋਂ ਬਾਅਦ ਪਤੀ ਕਿਰਪਾਲ ਬਾਵਾ ਵੀ ਵਿਛੜ ਗਏ। ਗਲੋਰੀ ਪਰਿਵਾਰ ਦੇ ਵਿਛੋੜੇ ਦੇ ਜੀਆਂ ਦਾ ਸੰਤਾਪ ਹੰਢਾਉਂਦੀ ਮਾਂ ਨੂੰ ਚੇਤੇ ਕਰਦੀ। ਭਾਵੇਂ ਇਹਨਾਂ ਭੈਣਾਂ ਭਰਾਵਾਂ ਦੇ ਕੋਈ ਢਿੱਡੋਂ ਜੰਮਿਆ ਵੀਰ ਨਹੀਂ, ਪਰ ਸਾਰੇ ਪੰਜਾਬੀ ਜਗਤ ਦੇ ਵੀਰ ਉਹਨਾਂ ਦੇ ਵੀਰ ਨੇ। ਸ਼ਾਇਦ ਗੁਰਮੀਤ ਬਾਵਾ ਨੇ ਇਸੇ ਲਈ ਗਾਇਆ ਸੀ, ਕੁਹਾਰੋ ਡੋਲੀ ਨਾ ਚਾਇਓ।
ਕਹਾਰੋ ਡੋਲੀ ਨਾ ਚਾਇਓ ਵੇ ਮੇਰਾ ਬਾਬਲ ਆਇਆ ਨਹੀਂ, ਕਹਾਰੋ ਡੋਲੀ ਨਾ ਚਾਇਓ ਵੇ ਮੇਰਾ ਬਾਬਲ ਆਇਆ ਨਹੀਂ, ਕਬੀਰਾ ਦੂਰ ਖੜਾ ਰੋਵੇ, ਕਿਸੇ ਨੇ ਚੁੱਪ ਕਰਾਇਆ ਨਹੀਂ।
ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਤੇ ਅੰਮ੍ਰਿਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਵੱਲੋਂ ਇੱਕ ਇੱਕ ਲੱਖ ਰੁਪਏ ਦੀ ਮਦਦ ਘਰ ਜਾ ਕੇ ਕਰਨ ਮਗਰੋਂ ਸਾਡਾ ਫਿਲਮੀ ਜਗਤ ਦਾ ਹੀਰਾ ਅਕਸ਼ੈ ਕੁਮਾਰ ਪੱਚੀ ਲੱਖ ਰੁਪਏ ਦਾ ਮਾਣ ਤਾਨ ਗਲੋਰੀ ਬਾਵਾ ਨੂੰ ਘੱਲਦਾ ਹੈ। ਇਸ ਖਬਰ ਨੇ ਪੰਜਾਬੀ ਜਗਤ ਨੂੰ ਚੋਖੀ ਖੁਸ਼ੀ ਦਿੱਤੀ ਹੈ ਤੇ ਅਕਸ਼ੈ ਕੁਮਾਰ ਨੇ ਸਾਡੇ ਮਨ ਵੀ ਮੋਹੇ ਨੇ। ਪੰਜਾਬ ਦੀ ਲਾਜ ਰੱਖੀ ਹੈ ਅਕਸ਼ੈ ਕੁਮਾਰ ਨੇ। ਕਾਸ਼ ਕਿ ਸਾਡੇ ਹੋਰ ਵੀ ਕਲਾਕਾਰ ਇਵੇਂ ਹੀ ਮਨ ਦੇ ਅੰਦਰ ਝਾਤੀ ਮਾਰਨ ਤੇ ਦਇਆਵਾਨ ਹੋ ਜਾਣ, ਇੱਕ ਦੂਜੇ ਦੀ ਬਾਂਹ ਫੜਨ ਤਾਂ ਕਿੰਨਾ ਚੰਗਾ ਹੋਵੇਗਾ।